ਇੱਕ ਕੇਂਦਰੀ ਅਦਾਰੇ ਵਿੱਚ ਕੰਮ ਕਰਦਾ ਚੰਗੀ ਪੋਸਟ 'ਤੇ ਲੱਗਿਆ ਵਿਅਕਤੀ ਦਿਲ ਦਾ ਦੌਰਾ ਪੈਣ ਨਾਲ ਅਚਾਨਚੱਕ ਮਰ ਗਿਆ। ਜਦੋਂ ਪੁਲਿਸ ਨੇ ਉਸ ਦੇ ਪਰਿਵਾਰ ਨਾਲ ਸੰਪਰਕ ਕੀਤਾ ਤਾਂ ਉਨ੍ਹਾਂ ਕਿਹਾ ਕਿ ਤੁਸੀਂ ਹੀ ਅੰਤਿਮ ਸੰਸਕਾਰ ਕਰ ਦਿਓ, ਕਿਉਂਕਿ ਉਸ ਦੇ ਦੋ ਬੱਚੇ ਤੇ ਧਰਮ ਪਤਨੀ ਵਿਦੇਸ਼ ਵਿੱਚ ਰਹਿੰਦੇ ਸੀ। ਸੰਯੋਗ ਨਾਲ ਇਸ ਮ੍ਰਿਤਕ ਵਿਅਕਤੀ ਦੀ ਪਤਨੀ ਚੰਡੀਗੜ੍ਹ ਆਈ ਹੋਈ ਸੀ। ਜਦੋਂ ਉਸ ਨਾਲ ਸੰਪਰਕ ਕੀਤਾ ਗਿਆ ਤਾਂ ਉਸ ਨੇ ਪਹਿਲਾਂ ਹੀ ਇਨਕਾਰ ਕਰ ਦਿੱਤਾ, ਪਰ ਫਿਰ ਇਸ ਸ਼ਰਤ 'ਤੇ ਨੰਗਲ ਆਈ ਕਿ ਉਸ ਨੂੰ 2-3 ਘੰਟੇ ਵਿੱਚ ਫ੍ਰੀ ਕਰ ਦਿੱਤਾ ਜਾਵੇ, ਕਿਉਂਕਿ ਉਸਨੇ ਆਪਣਾ ਇਲਾਜ ਵੀ ਚੰਡੀਗੜ੍ਹ ਤੋਂ ਕਰਵਾਉਣਾ ਹੈ। ਇਸਤਰੀ ਨੇ ਆਪਣੀ ਜਿੱਦ ਉਦੋਂ ਛੱਡੀ ਜਦੋਂ ਉਸ ਨੂੰ ਸਮਝਾਇਆ ਗਿਆ ਕਿ ਫੈਮਿਲੀ ਪੈਨਸ਼ਨ ਅਤੇ ਬਕਾਇਆ ਰਾਸ਼ੀ ਤੁਹਾਨੂੰ ਹੀ ਮਿਲਣੀ ਹੈ। ਪੁਲਿਸ ਸੂਤਰਾਂ ਦੀ ਮੰਨੀਏ ਤਾਂ ਉਨ੍ਹਾਂ ਦਾ ਮੰਨਣਾ ਹੈ ਕਿ ਇਸ ਘਟਨਾ ਨੇ ਉਨ੍ਹਾਂ ਨੂੰ ਝੰਜੋੜ ਕੇ ਹੀ ਰੱਖ ਦਿੱਤਾ ਹੈ। ਪਹਿਲਾਂ ਤਾਂ ਉਨ੍ਹਾਂ ਨੇ ਸੋਚਿਆ ਕਿ ਲਓ ਜੀ, ਸਾਨੂੰ ਸੰਸਕਾਰ ਦਾ ਨਵਾਂ ਹੀ ਕੰਮ ਪੈ ਗਿਆ, ਪਰ ਬਾਅਦ ਵਿੱਚ ਮ੍ਰਿਤਕ ਵਿਅਕਤੀ ਦੀ ਪਤਨੀ ਜਦੋਂ ਨੰਗਲ ਪਹੁੰਚੀ ਤਾਂ ਉਸਨੇ ਮ੍ਰਿਤਕ ਦੇਹ ਨੂੰ ਹੱਥ ਤੱਕ ਲਗਾਉਣਾ ਵੀ ਚੰਗਾ ਨਾ ਸਮਝਿਆ। ਪੁਲਿਸ ਅਧਿਕਾਰੀਆਂ ਦਾ ਮੰਨਣਾ ਹੈ ਕਿ ਖੂਨ ਦੇ ਰਿਸ਼ਤੇ ਇੰਨੇ ਜ਼ਿਆਦਾ ਕਮਜ਼ੋਰ ਹੋ ਸਕਦੇ ਹਨ, ਕਦੇ ਸੋਚਿਆ ਨਹੀਂ ਸੀ। ਉਕਤ ਔਰਤ ਦਾ ਮੰਨਣਾ ਸੀ ਕਿ ਜੇਕਰ ਮੈਂ ਮ੍ਰਿਤਕ ਦੇਹ ਨੂੰ ਹੱਥ ਲਗਾਉਂਦੀ ਹਾਂ ਤਾਂ ਮੈਨੂੰ ਇਨਫੈਕਸ਼ਨ ਹੋ ਸਕਦੀ ਹੈ, ਤੁਸੀਂ ਫਟਾਫਟ ਕੰਮ ਨਿਬੇੜ ਕੇ ਮੈਨੂੰ ਫ੍ਰੀ ਕਰ ਦਿਓ। ਪੁਲਿਸ ਸੂਤਰਾਂ ਦਾ ਕਹਿਣਾ ਹੈ ਕਿ ਜਿਸ ਵਿਅਕਤੀ ਨੇ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਬੱਚਿਆਂ ਨੂੰ ਵਿਦੇਸ਼ ਭੇਜਿਆ ਹੋਣਾ, ਕੀ ਉਹ ਆਖਰ ਸਮੇਂ ਸਾਡਾ ਸਹਾਰਾ ਬਣਨਗੇ? ਉਹ ਤਾਂ ਇੰਨੇ ਸਵਾਰਥੀ ਨਿਕਲੇ ਕਿ ਪਿਤਾ ਦੀ ਮੌਤ 'ਤੇ ਨੰਗਲ ਵੀ ਨਾ ਆ ਸਕੇ। ਸੈਂਕੜੇ ਬੱਚੇ ਇੰਟੈਲੀਜੈਂਟ ਤਾਂ ਹੁੰਦੇ ਨੇ, ਪਰ ਸਵਰਨ ਵਰਗਾ ਪੁੱਤ ਦਾ ਕਿਸੇ ਭਾਗਾਂ ਵਿੱਚ ਹੀ ਹੁੰਦਾ ਹੈ। ਵਿਦੇਸ਼ 'ਚ ਪੈਸਿਆਂ ਭਰੀ ਜ਼ਿੰਦਗੀ 'ਚ ਆਪਣੇ ਪਤੀ, ਪਿਓ ਨੂੰ ਭੁੱਲ ਜਾਣਾ ਬਹੁਤ ਹੀ ਮੰਦਭਾਗੀ ਘਟਨਾ ਹੈ, ਕਿਉਂਕਿ ਅਜਿਹੇ ਕਾਗਜ਼ੀ ਰਿਸ਼ਤੇ ਕਦੇ ਸਹਾਈ ਨਹੀਂ ਹੋ ਸਕਦੇ।